ਸਾਹਮਣੇ ਬਾਈ ਜੀ ਆ ਗਿਆ RS ਦਿਲ ਵਾਲੇ ਫ੍ਰੀ 3 ਸਟਾਰ। ਇਹ ਬਾਈ ਜੀ ਮੌਤ ਦਾ ਖੂਹ ਆ ਗਿਆ। ਇਹਦੇ ਚ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ, ਆਹ ਦੋ ਕਾਰਾਂ GH ਤੇ MH Madhya Pradesh, ਇਹ ਦੋ ਕਾਰਾਂ ਮਰੂਤੀਆਂ ਮੌਤ ਦੇ ਖੂਹ ਦੇ ਵਿੱਚ ਭੱਜਣਗੀਆਂ। ਆ ਬੁਲਟ ਖੜਾ, ਉਹ ਬਾਈ ਭਜਾਉਣਗੇ। ਬਸ ਇਹ ਵੀ ਤਿਆਰ ਹੋਇਆ ਹੀ ਪਿਆ, ਥੋੜੀ ਕਸਰ ਹੀ ਹੈ ਇਹਦੀ। ਤੇ ਉਹ ਸਾਹਮਣੇ ਚਲੋ ਬੱਚਿਆਂ ਵਾਲੇ ਵੀ ਤੁਹਾਨੂੰ ਵਿਖਾ ਹੀ ਦਿੰਨੇ ਆ, ਇਹ ਵਿਚਾਲੇ ਆ ਗਏ ਆ, ਬੱਚਿਆਂ ਨੇ ਹੂਟੇ ਲੈਣੇ ਹੋਣ। ਉਹ ਸਾਹਮਣੇ ਛਾਲਾਂ ਮਾਰਨੀਆਂ ਹੋਣ, ਜਿਵੇਂ ਛੋਟੇ ਬੱਚੇ ਬੁੜਕਦੇ ਆ। ਆ ਵੀ ਉਹੀ ਸਪਰਿੰਗ ਵਾਲਾ ਆ ਗਿਆ ਟਾਈਪ, ਜਿਵੇਂ ਬੱਚੇ ਬੁੜਕਦੇ ਛੋਟੇ। ਤੇ ਆਹ ਫੇਰ ਬਾਈ ਜੀ ਦੂਜੀ ਚੰਡੋਲ ਆ ਗਈ, ਇੱਕ ਉਹ ਪਰਲੇ ਪਾਸੇ ਸੀਗੀ, ਪਹਿਲਾਂ ਦਿਖਾਈ ਸੀ ਤੁਹਾਨੂੰ, ਤੇ ਆਹ ਫੇਰ ਚੰਡੋਲ ਆ ਗਈ। ਬਾਈ ਕਸੀ ਜਾਂਦੇ ਆ, ਸਾਹਮਣੇ ਦੇਖ ਸਕਦੇ ਹੋ ਤੁਸੀਂ। ਤੇ ਲਾਈਟਾਂ ਲੂਟਾਂ ਕਸੀ ਜਾਂਦੇ, ਬਸ ਇੱਕ ਦੋ ਦਿਨਾਂ ਦੇ ਵਿੱਚ ਕੰਮ ਹੋ ਜਾਣਾ ਪੂਰਾ ਤਿਆਰ। ਆਹ ਸਾਹਮਣੇ ਫੇਰ ਬਈ ਜਿਹੜਾ ਆਪਣੇ ਪੰਜਾਬੀ ਕਹਿ ਦਿੰਦੇ ਆ ਜੁੱਤੀ ਵਾਲਾ ਝੂਲਾ, ਇਹ ਦੋ ਇਕੱਠੇ ਝੂਲੇ ਤੁਹਾਨੂੰ ਦੇਖਣ ਨੂੰ ਮਿਲਣਗੇ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ। ਵੀਡੀਓ ਕਿਵੇਂ ਲੱਗੀ ਬਾਈ ਜੀ, ਕਮੈਂਟ ਦੇ ਵਿੱਚ ਜਰੂਰ ਦੱਸਿਓ ਜੇ। ਆਹ ਫੇਰ ਆ ਗਿਆ ਬ੍ਰੇਕ ਡਾਂਸ, ਇਹ ਆਪਾਂ ਪਰਲੇ ਪਾਸੇ ਵੀ ਦੇਖਿਆ ਸੀਗਾ ਤੇ ਇੱਧਰ ਵੀ ਤੁਹਾਨੂੰ ਦੇਖਣ ਨੂੰ ਮਿਲੂਗਾ। ਆਹ ਦੇਖ ਸਕਦੇ ਹੋ ਤੁਸੀਂ। ਆਹ ਸਾਹਮਣੇ ਜਿਹੜੀਆਂ ਖਾਣ ਪੀਣ ਵਾਲੀਆਂ ਕਨੋਪੀਆਂ ਟਾਈਪ ਜਿਵੇਂ ਆ ਹੋ ਰਹੀਆਂ ਸਟਾਲਾਂ ਤਿਆਰ, ਇਹ ਵਿਚਾਲੇ ਇਹਨਾਂ ਨੇ ਬਣਾਇਆ ਤੇ ਜਿਹੜੇ ਮੇਨ ਵੱਡੇ ਝੂਲੇ ਆ ਉਹ ਸਾਈਡ ਤੇ ਰੱਖੇ ਆ। ਆਹ ਫੇਰ ਆ ਗਿਆ ਬਾਈ ਜੀ welcome super train. ਆਹ ਬੱਚਿਆਂ ਦੇ ਘੁੰਮਣ ਆ ਗਿਆ, ਹੂਟੇ ਲੈਣ ਵਾਲਾ ਬੁੜਕ ਦਾ ਸਪਰਿੰਗ ਲੱਗਿਆ ਹੁੰਦਾ। ਉਹ ਸੁਪਰ ਡਰੈਗਨ ਟ੍ਰੇਨ, ਇਹ ਪੂਰੀ ਤਿਆਰ ਆ, ਇਹ ਗੋਲ ਚੱਕਰ ਲਿਆਊਗੀ। ਉਹ ਫੇਰ ਆ ਗਿਆ ਬਾਈ ਜੀ ਬੱਚਿਆਂ ਵਾਲਾ ਝੂਲਾ, ਉਹ ਤੁਸੀਂ ਦੇਖ ਸਕਦੇ ਹੋ। ਤੇ ਉਹ ਬੱਚਿਆਂ ਵਾਲੇ ਝੂਲੇ ਤਿਆਰ ਹੋਏ ਪਏ ਆ, ਉੱਤੇ ਬਾਈਆਂ ਨੇ ਕੱਪੜਾ ਲਾਤਾ, ਜਿੱਦੇ ਸ਼ੁਰੂਆਤ ਹੋਈ ਉੱਦੇ ਲਾਉਣਗੇ, ਇਹ ਕਸੇ ਪਏ ਆ। ਆ ਬਾਈ ਜੀ ਆ ਗਿਆ ਬੰਗਲਾ, ਭੂਤ ਬੰਗਲਾ। ਇਹ ਤੁਹਾਨੂੰ ਭੂਤ ਬੰਗਲਾ ਇੱਥੇ ਦੇਖਣ ਨੂੰ ਮਿਲੂਗਾ। ਇਹ ਵੀ ਮੈਨੂੰ ਲੱਗਦਾ ਤਿਆਰ ਹੀ ਹੈ, ਬਾਈਆਂ ਨੇ ਜਿੰਦਰਾ ਲਾਤਾ ਤਿਆਰ ਕਰਕੇ, ਆਹ ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਬਾਈ ਜੀ ਆਹ ਊਠ ਆ ਤੇ ਆਹ ਗੱਡਾ ਹੈ। ਇਹਦੇ ਤੇ ਜੇ ਕਿਸੇ ਭਰਾਵਾਂ ਨੇ ਹੂਟੇ ਲੈਣੇ ਹੋਣ, ਇਹ ਬਾਈ ਜੀ ਹੂਟੇ ਲੈਣ ਵਾਸਤੇ ਊਠ?
ਨਹੀਂ ਜੀ, ਇਹ ਹਾਂ, ਇਹ ਹੂਟੇ ਲੈਣ ਵਾਸਤੇ।
ਠੀਕ ਹੈ ਜੀ। ਹੂਟਾ ਜੇ ਕਿਸੇ ਨੇ ਲੈਣਾ ਹੋਵੇ, ਆਹ ਤੁਹਾਨੂੰ ਬਾਈ ਊਠ ਦੇਖ ਸਕਦੇ ਹੋ, ਊਠ ਵੀ ਬਾਈ ਲੈ ਆਏ ਆ। ਤੇ ਆਹ ਉੱਤੇ ਜਿਹੜੇ ਕਸਣਗੇ ਕਾਠੀਆਂ। ਇੱਧਰ ਬਾਈ ਜੀ ਹੋਰ ਵੀ ਹੈ ਝੂਲਾ ਕੋਈ?
ਨਹੀਂ ਨਹੀਂ ਨਹੀਂ, ਬਸ ਇਹੀ ਹੈ।
ਠੀਕ ਹੈ ਜੀ।
ਸਰਕਸ ਹੈਗੀ ਹੈ ਜੀ।
ਉਹ ਪਰਾਂ ਜੀ, ਉਹ ਮੈਂ ਹਾਂਜੀ ਹਾਂ, ਉਹਦੇ ਮੈਂ ਲੈ ਆਂਦੇ ਵਿਊ ਬਾਈ।
ਮੌਤ ਕਾ ਕੂਆ ਹੈਗਾ ਜੀ।
ਤੁਸੀਂ ਬਾਈ ਜੀ।